ਤੂੰ ਅੱਜ ਜਿਹੜੀ ਸਵੇਰੇ ਜਾਣ ਲੱਗੇ ਕਰਤੂਤ ਕਰਕੇ ਗਈ ਆ ਨਾ, ਮੈਨੂੰ ਬਿਲਕੁਲ ਨਹੀਂ ਚੰਗੀ ਲੱਗੀ।
ਮੰਮੀ, ਲੋੜ ਤਾਂ ਮੈਨੂੰ ਅੱਜ ਵੀ ਆ ਤੇ ਕੱਲ ਵੀ, ਪਰ ਅੱਜ ਤੁਹਾਨੂੰ ਬੜੀ ਕੁੜਮਾਚਾਰੀ ਯਾਦ ਆ ਗਈ।
ਨਾ ਕੀ ਬਕਵਾਸ ਕਰੀ ਜਾਂਦੀ ਆ? ਤੈਨੂੰ ਮੈਂ ਜੋ ਕਿਹਾ, ਤੈਨੂੰ ਸਮਝ ਨਹੀਂ ਲੱਗਦੀ ਹੈਗੀ ਆ?
ਚਲ, ਬੈਗ ਤਾਂ ਮੇਰਾ ਪੈਕ ਹੋ ਗਿਆ। ਹੁਣ ਨਾ ਮੈਂ ਫਟਾਫਟ ਮੰਮੀ ਨੂੰ ਫੋਨ ਕਰਦੀ ਹਾਂ। ਚੱਕੋ ਮੰਮੀ ਜਲਦੀ। ਹੈਲੋ।
ਹੈਲੋ ਅਨਿਕਾ, ਕੀ ਹਾਲ ਹੈ?
ਹਾਂ ਮੰਮੀ, ਮੈਂ ਠੀਕ ਆ। ਮੇਰੀ ਗੱਲ ਸੁਣੋ ਜਲਦੀ। ਮੰਮੀ, ਕੱਲ੍ਹ ਨਾ ਮੰਮਾ ਗਿਰ ਗਏ ਪੌੜੀਆਂ ਦੇ ਵਿੱਚੋਂ, ਉਹਨਾਂ ਦੀ ਸਿਹਤ ਬਹੁਤ ਖਰਾਬ ਆ।
ਅੱਛਾ।
ਇੱਦਾਂ ਕਰੋ, ਤੁਸੀਂ ਹੁਣ ਤਿੰਨ ਟਾਈਮ ਨਾ ਮੈਨੂੰ ਉੱਧਰ ਰੋਟੀ ਭੇਜ ਦਿਆ ਕਰੋ ਹੋਸਪਿਟਲ ਦੇ ਵਿੱਚ। ਮੈਨੂੰ ਤਾਂ ਬਹੁਤ ਦੂਰ ਪੈਣਾ ਹੋਸਪਿਟਲ।
ਚੱਲ ਕੋਈ ਨਹੀਂ, ਮੈਂ ਤੇਰੀ ਭਾਬੀ ਨੂੰ ਕਹਿ ਦੂੰਗੀ ਕਿ ਰੋਟੀ ਤਿਆਰ ਕਰ ਦੂਗੀ।
ਹਾਂਜੀ ਹਾਂਜੀ, ਮੈਂ ਚੱਲੀ ਹਾਂ ਤੇ ਮੇਰੀ ਤਿੰਨ ਟਾਈਮ ਦੀ ਰੋਟੀ ਭੇਜ ਦਿਓ। ਮੈਂ ਤਾਂ ਕਹਿੰਦੀ ਤੁਸੀਂ ਵੀ ਮੇਰੇ ਕੋਲ ਉੱਥੇ ਹੀ ਰਹਿ ਲਓ ਚਾਹੇ।
ਚੱਲ ਦੇਖ ਲੈਂਦੀ ਆ ਰਹਿਣ ਦਾ ਵੀ।
ਹੋਰ ਕੀ। ਚਲੋ ਠੀਕ ਹੈ ਮੰਮੀ, ਮੈਂ ਚੱਲੀ ਹਾਂ, ਮੈਂ ਲੇਟ ਹੋਣੀ ਪਈ ਹਾਂ।
ਠੀਕ ਹੈ ਠੀਕ ਹੈ, ਤੂੰ ਫਿਕਰ ਨਾ ਕਰ।
ਓਕੇ।
ਹਾਏ ਰੱਬਾ, ਮੇਰੀ ਧੀ ਤੇ ਕੋਈ ਨਾ ਕੋਈ ਮੁਸੀਬਤ ਆਈ ਰਹਿੰਦੀ ਆ। ਹੁਣ ਮੈਨੂੰ ਜਾ ਕੇ ਉਹ ਕੋਲ 2-3 ਦਿਨ ਰਹਿਣਾ ਪੈਣਾ, ਉੱਤੋਂ ਮੇਰੀ ਬਾਂਹ ਟੁੱਟੀ ਆ। ਹੁਣ ਕੀ ਕਰਾਂ? ਕੁੜਮਾਚਾਰੀ ਤਾਂ ਨਿਭਾਉਣੀ ਪੈਣੀ ਆ। ਮਾਰਦੀ ਆ ਬਬਲੀ ਨੂੰ ਆਵਾਜ਼। ਬਬਲੀ, ਬਬਲੀ! ਇੱਕ ਇਹ ਕਿਹੜਾ ਛੇਤੀ ਸੁਣਦੀ ਆ।
ਹਾਂਜੀ ਮੰਮੀ, ਆਵਾਜ਼ ਮਾਰੀ ਸੀਗੀ?
ਬਬਲੀ ਪੁੱਤ, ਤੂੰ ਕਿੱਥੇ ਚੱਲੀ ਆ?
ਮੰਮੀ, ਮੇਰੀ ਅੱਜ ਕਿੱਟੀ ਸੀਗੀ, ਤੁਹਾਨੂੰ ਦੱਸਿਆ ਤਾਂ ਸੀਗਾ।
ਤੂੰ ਮੇਰੀ ਗੱਲ ਸੁਣ, ਇੱਥੇ ਬਹਿ।
ਕੀ ਹੋ ਗਿਆ?
ਅਨਿਕਾ ਦੀ ਸੱਸ ਨਾ ਪੌੜੀਆਂ 'ਚੋਂ ਗਿਰ ਗਈ ਤੇ ਉਹਦੇ ਸੱਟ ਜ਼ਿਆਦਾ ਲੱਗ ਗਈ, ਤੇ ਜਿਹੜਾ ਹਸਪੀਟਲ ਆ ਆਪਣੇ ਘਰ ਦੇ ਨੇੜੇ ਆ, ਤੇ ਤਿੰਨੋਂ ਟਾਈਮ ਦੀ ਰੋਟੀ ਪਹੁੰਚਾਉਣਾ ਨਾ ਤੇਰੀ ਡਿਊਟੀ ਆ, ਤੇ ਮੈਂ ਘਰ ਜਾ ਕੇ ਉਹਨਾਂ ਦੇ ਜਵਾਕ ਸਾਂਭ ਲੂੰਗੀ, ਪਰ ਰੋਟੀ ਤਿੰਨੋਂ ਟਾਈਮ ਦੀ ਤੂੰ ਹੀ ਦੇਂਗੀ।
ਕੀ ਕਿਹਾ? ਤਿੰਨ ਟਾਈਮ ਦੀ ਰੋਟੀ? ਮੈਥੋਂ ਤਾਂ ਇੱਕ ਟਾਈਮ ਦੀ ਨਹੀਂ ਬਣਦੀ, ਤੁਸੀਂ ਤਿੰਨ ਟਾਈਮ ਦੀ ਕਹਿਣ ਡੇ, ਉਹ ਵੀ ਹਸਪੀਟਲ ਦੇਣ ਜਾਣਾ। ਆਪੇ ਦੇਖੋ, ਆਸਾਂ ਲਾਈ ਫਿਰਦੇ ਆ।
ਨਾ ਕੀ ਬਕਵਾਸ ਕਰੀ ਜਾਂਦੀ ਆ? ਤੈਨੂੰ ਮੈਂ ਜੋ ਕਿਹਾ, ਤੈਨੂੰ ਸਮਝ ਨਹੀਂ ਲੱਗਦੀ ਹੈਗੀ ਆ ਵੀ ਕੁੜਮਾਚਾਰੀ ਆ, ਆਪਣੀ ਬਦਨਾਮੀ ਹੋ ਜਾਊਗੀ। ਜੇ ਅਸੀਂ ਨਹੀਂ ਕਰਾਂਗੇ ਤੇ ਹੋਰ ਕੌਣ ਕਰੂਗਾ?
ਤੇ ਮੰਮੀ, ਬਦਨਾਮੀ ਤੁਹਾਡੀ ਹੋਣੀ ਹੈ, ਮੇਰੀ ਥੋੜੀ ਹੋਣੀ। ਮੈਂ ਕੀ ਲੈਣਾ ਵਾ ਦੱਸੋ ਵਿੱਚੋਂ? ਤੁਸੀਂ ਦੇਖੋ ਕੀ ਕਰਨਾ, ਮੈਂ ਤਾਂ ਕਹੀ ਜਾਂਦੀ ਆ। ਮੈਂ ਕਿਉਂ ਬਣਾਵਾਂ? ਮੈਂ ਨੌਕਰ ਨਹੀਂ ਲੱਗੀ ਕੋਈ ਵੀ ਤਿੰਨ ਤਿੰਨ ਟਾਈਮ ਦੀਆਂ ਰੋਟੀਆਂ ਬਣਾਵਾਂ, ਉਹ ਵੀ ਤੁਹਾਡੀ ਧੀ ਵਾਸਤੇ।
ਮੇਰੀ ਗੱਲ ਸੁਣ ਬਬਲੀ, ਘਰ ਦਾ ਕੰਮ ਕਰਕੇ ਕੌਣ ਨੌਕਰ ਬਣ ਜਾਂਦਾ ਵਾ? ਕੋਈ ਅਹਿਸਾਨ ਆ ਜੇ ਆਪਾਂ ਘਰ ਦਾ ਕੰਮ ਕਰਦੇ ਆ? ਤੇ ਤੂੰ ਕਹਿੰਦੀ ਮੈਂ ਨੌਕਰ ਨਹੀਂ ਲੱਗੀ।
ਮੰਮੀ, ਤੁਸੀਂ ਦੇਖੋ ਕੀ ਕਰਨਾ, ਮੈਂ ਚੱਲੀ ਆ ਕਿੱਟੀ ਤੇ, ਮੈਨੂੰ ਕੁਛ ਨਹੀਂ ਪਤਾ। ਤੁਸੀਂ ਦੇਖੋ ਆਪਣੇ ਕੁੜਮ, ਕੁੜਮਾਚਾਰੀ ਦੇਖਣੀ ਆ।
ਲੈ, ਇਹਨੂੰ ਅੱਜ ਕੀ ਹੋ ਗਿਆ? ਇਹ ਤਾਂ ਕਦੀ ਇਦਾਂ ਬੋਲੀ ਨਹੀਂ। ਆ ਲੈਣ ਦੇ ਅੱਜ ਗੋਲਡੀ ਨੂੰ, ਮੈਂ ਦੱਸਦੀ ਆ। ਚੱਲ ਹੁਣ ਆਹ ਗੱਲਾਂ ਤਾਂ ਬਾਅਦ ਚੋਂ, ਹੁਣ ਮੈਨੂੰ ਹੀ ਕੁਝ ਬਣਾਉਣਾ ਪੈਣਾ। ਇੱਕ ਮੇਰੀ ਬਾਂਹ ਟੁੱਟੀ ਆ, ਦੇਖਦੀ ਆ ਕੁਛ। ਹਾਏ ਰੱਬਾ ਮੇਰਿਆ, ਦੇਖਦੀ ਆ ਹੁਣ। ਐਦਾਂ ਕਰਦੀ ਆ, ਰੋਟੀ ਤਾਂ ਮੇਰੇ ਤੋਂ ਬਣਨੀ ਨਹੀਂ, ਖਿਚੜੀ ਬਣਾ ਦਿੰਦੀ ਆ। ਹਾਏ, ਉੱਤੋਂ ਮੇਰੀ ਬਾਂਹ ਦੁਖੀ ਜਾਂਦੀ ਆ। ਅੱਜ ਕੱਲ੍ਹ ਦੀਆਂ ਨੂੰਹਾਂ ਪਤਾ ਨਹੀਂ ਇਹ ਕਿੱਥੋਂ ਬਣ ਜੂਗੀਆਂ ਧੀਆਂ। ਧੀਆਂ ਧੀਆਂ ਹੀ ਹੁੰਦੀਆਂ ਵਾ। ਕੋਈ ਗੱਲ ਨਹੀਂ, ਖਿਚੜੀ ਤਾਂ ਮੈਂ ਔਖੀ ਸੌਖੀ ਬਣਾ ਦਿੰਦੀ ਆ। ਅੱਜ ਆ ਲੈਣ ਦੇ ਗੋਲਡੀ ਨੂੰ, ਇਹਦੇ ਹੱਡ ਤਾਂ ਮੈਂ ਸੁਕਵਾਉਂਗੀ। ਬਬਲੀ, ਤੂੰ ਅੱਜ ਜਿਹੜੀ ਸਵੇਰੇ ਜਾਣ ਲੱਗੇ ਕਰਤੂਤ ਕਰਕੇ ਗਈ ਆ ਨਾ, ਮੈਨੂੰ ਬਿਲਕੁਲ ਨਹੀਂ ਚੰਗੀ ਲੱਗੀ। ਉਹ ਕਹਿੰਦੇ ਨੇ ਦੁੱਖ ਤਾਂ ਸੱਤ ਬਗਾਨੇ ਤੇ ਆ ਜਾਵੇ ਨਾ ਤੇ ਬੰਦਾ ਉੱਥੇ ਵੀ ਜਾ ਖੜਦਾ। ਤੇ ਤੂੰ, ਉਹ ਤਾਂ ਘਰ ਦੀ ਧੀ ਸੀ। ਮੇਰੀ ਇੱਕ ਗੱਲ ਸੁਣ, ਉਹ ਵਿਚਾਰੀ ਇਕੱਲੀ ਕਿੱਥੇ ਕਿੱਥੇ ਜਾਵੇ? ਹਸਪੀਟਲ ਦੇ ਧੱਕੇ ਖਾਵੇ, ਬੱਚੇ ਦੇਖੇ ਜਾਂ ਰੋਟੀਆਂ ਲੈ ਕੇ ਜਾਵੇ। ਮੇਰੀ ਬਾਂਹ ਟੁੱਟੀ ਸੀ, ਮੇਰੇ ਕੋਲ ਰੋਟੀ ਨਹੀਂ ਬਣੀ, ਹੁਣ ਤਾਂ ਮੈਂ ਖਿਚੜੀ ਬਣਾਤੀ ਆ। ਬਬਲੀ, ਮੈਂ ਤੈਨੂੰ ਇੱਕ ਗੱਲ ਦੱਸਾਂ, ਦੁੱਖ ਦਾ ਕੁਛ ਨਹੀਂ ਪਤਾ। ਜੇ ਅੱਜ ਮੇਰੀ ਧੀ ਤੇ ਆਇਆ ਨਾ, ਤੇ ਕੱਲ ਨੂੰ ਤੇਰੇ ਤੇ ਵੀ ਆ ਸਕਦਾ। ਕਿਸ ਗੱਲ ਦੀ ਆਕੜ ਕਰਦੀ ਆ? ਨਾ ਕਿਸੇ ਨਾਲ ਵਰਤਣਾ ਨਹੀਂ? ਜੇ ਅੱਜ ਤੂੰ ਨਹੀਂ ਕਿਸੇ ਨਾਲ ਖੜੇਂਗੀ ਤੇ ਤੇਰੇ ਨਾਲ ਕੋਈ ਖੜ ਜਾਊਗਾ? ਜੇ ਤੇਰੇ ਤੇ ਕੋਈ ਮੁਸੀਬਤ ਆ ਜਾਊਗੀ, ਝੱਲ ਲੇਂਗੀ ਇਕੱਲੀ? ਆ ਮੂੰਹ ਕੀ ਟੇਢਾ ਸਿੱਧਾ ਕਰਦੀ ਆ? ਨਾ ਤੈਨੂੰ ਕਿਸੇ ਦੀ ਲੋੜ ਨਹੀਂ?
ਮੰਮੀ, ਲੋੜ ਤਾਂ ਮੈਨੂੰ ਅੱਜ ਵੀ ਆ ਤੇ ਕੱਲ ਵੀ, ਮੈਨੂੰ ਸਾਰਿਆਂ ਦੀ ਲੋੜ ਆ। ਪਰ ਅੱਜ ਤੁਹਾਨੂੰ ਬੜੀ ਕੁੜਮਾਚਾਰੀ ਯਾਦ ਆ ਗਈ ਜਦੋਂ ਗੱਲ ਧੀ ਤੇ ਆਈ ਆ। ਤੁਹਾਨੂੰ ਇਹ ਵੀ ਯਾਦ ਹੋਣਾ ਕਿ ਤੁਸੀਂ ਇੱਕ ਮੁੰਡਾ ਵੀ ਵਿਆਹਿਆ ਸੀ, ਉੱਥੇ ਵੀ ਤੁਹਾਡੇ ਕੁੜਮ ਹੈਗੇ ਆ। ਕਦੀ ਉਹਨਾਂ ਦੀ ਸਾਰ ਲਈ ਆ? ਵੈਸੇ ਜ਼ਿਆਦਾ ਲੰਬੀ ਚੌੜੀ ਤਾਂ ਗੱਲ ਹੈ ਨਹੀਂ ਆ, 2-4 ਮਹੀਨੇ ਪਹਿਲਾਂ ਹੀ ਪੁਰਾਣੀ ਗੱਲ ਆ। ਯਾਦ ਕਰੋ ਜੇ ਕੁਝ ਯਾਦ ਆਉਂਦਾ ਤੇ। ਕਰੋ ਕਰੋ। ਹੈਲੋ।
ਹਾਂ ਬਬਲੀ ਪੁੱਤ।
ਹਾਂਜੀ ਭੂਆ ਜੀ।
ਮੈਂ ਨਾ ਹਸਪੀਟਲ ਗਈ ਸੀ ਤੇਰੀ ਮੰਮੀ ਦਾ ਪਤਾ ਲੈਣ। ਉਹ ਬਹੁਤ ਰੋਂਦੀ ਹੈ ਤੈਨੂੰ ਯਾਦ ਕਰਕੇ। ਇੱਕ ਵਾਰੀ ਉਹਦਾ ਪਤਾ ਲੈ ਆ ਜਾ ਕੇ।
ਭੂਆ ਜੀ, ਕੀ ਕਰਾਂ, ਮੈਂ ਆਪਣੀ ਸੱਸ ਨੂੰ ਬਹੁਤ ਵਾਰੀ ਕਹਿ ਦਿੱਤਾ ਕਿ ਮੰਮੀ ਦਾ ਪਤਾ ਲੈ ਆਵਾਂ, ਪਰ ਉਹ ਮੈਨੂੰ ਆਉਣ ਹੀ ਨਹੀਂ ਦਿੰਦੇ। ਕਹਿੰਦੇ ਘਰ ਦਾ ਦੇਖ ਲੈ ਪਹਿਲਾਂ। ਤੁਸੀਂ ਦੱਸੋ ਮੈਂ ਕੀ ਕਰਾਂ?
ਗੱਲ ਉਦੋਂ ਵੀ ਸੋਚ ਲੈਣੀ ਸੀ।
ਅੱਛਾ, ਤੇ ਤੂੰ ਉਸ ਗੱਲ ਦਾ ਹੁਣ ਮੇਰੇ ਤੋਂ ਬਦਲਾ ਲੈਣ ਲੱਗੀ ਆ?
ਮੰਮੀ, ਮੈਂ ਕੌਣ ਆ ਬਦਲੇ ਲੈਣ ਵਾਲੀ? ਮੈਂ ਕਿਉਂ ਬਦਲੇ ਲੈਣੇ ਆ? ਇਹ ਤਾਂ ਤੁਹਾਨੂੰ ਸਮਝਣਾ ਚਾਹੀਦਾ ਨਾ ਵੀ ਜਿੱਥੇ ਪੁੱਤਰ ਵਿਆਹਿਆ ਉੱਥੇ ਵੀ ਇੱਕ ਰਿਸ਼ਤੇਦਾਰੀ ਆ, ਉੱਥੇ ਵੀ ਕੋਈ ਕੁੜਮ ਬੈਠਾ ਹੈ। ਧੀ ਦੇ ਫੋਨ ਤੇ ਤਾਂ ਮੰਮੀ ਤੁਸੀਂ ਬੜੀ ਜਲਦੀ ਹਰਕਤ 'ਚ ਆ ਗਏ। ਕੀ ਗੱਲ, ਮੇਰੀ ਮਾਂ ਦਾ ਤਾਂ ਪਤਾ ਵੀ ਨਹੀਂ ਸੀ ਲਿਆ ਗਿਆ। ਜਦੋਂ ਮੈਂ ਤੁਹਾਨੂੰ ਕਿਹਾ ਸੀ ਕਿ ਮੇਰੇ ਮੰਮੀ ਗਿਰ ਗਏ ਆ, ਉਦੋਂ ਕੀ ਹੋਇਆ ਸੀ ਤੁਹਾਨੂੰ? ਪਤਾ ਤਾਂ ਕੀ ਲੈਣਾ ਸੀ ਤੁਸੀਂ, ਤੁਸੀਂ ਤਾਂ ਮੈਨੂੰ ਉੱਥੇ ਜਾਣ ਵੀ ਨਹੀਂ ਸੀ ਦਿੱਤਾ। ਕੀ ਕਰਨਾ ਉੱਥੇ ਜਾ ਕੇ, ਆਪੇ ਕਰ ਲੈਣਗੇ।
ਬਬਲੀ, ਆਹ ਕੀ ਗੱਲ ਹੋਈ? ਤੂੰ ਨਾ ਗੱਲ ਪੁੱਠੇ ਪਾਸੇ ਲੈ ਕੇ ਜਾਨੀ ਪਈ ਆ। ਮੈਂ ਤਾਂ ਤੈਨੂੰ ਤਾਂ ਨਹੀਂ ਭੇਜਿਆ ਸੀ ਵੀ ਜੰਨਤ ਛੋਟੀ ਜਿਹੀ ਹੈਗੀ ਆ, ਤੂੰ ਕਿੱਥੋਂ ਉਹਨੂੰ ਹਸਪੀਟਲ 'ਚ ਲੈ ਕੇ ਭੱਜੀ ਜਾਏਂਗੀ?
ਮੰਮੀ, ਜੰਨਤ ਤਾਂ ਉਦੋਂ ਵੀ ਐਡੀ ਸੀ, 4 ਮਹੀਨੇ 'ਚ ਕੀ ਫਰਕ ਪੈ ਗਿਆ, ਕਿੰਨੀ ਕੁ ਵੱਡੀ ਹੋ ਗਈ ਕਿਤੇ। ਹੁਣ ਦੱਸੋ, ਹੁਣ ਤੁਸੀਂ ਕਹਿੰਦੇ ਹੋ ਕਿ ਮੈਂ 4 ਦਿਨ ਉੱਥੇ ਲਾ ਆਉਂਗੀ ਕੁੜੀ ਕੋਲ, ਤੇ ਫਿਰ ਪਿੱਛੋਂ ਜੰਨਤ ਨੂੰ ਮੈਂ ਇਕੱਲੀ ਕਿਵੇਂ ਸਾਂਭੂੰਗੀ? ਹੁਣ ਤਾਂ ਤੁਹਾਡੇ ਕੋਲ ਬਹਿ ਜਾਂਦੀ ਆ ਤੇ ਮੈਂ ਰਸੋਈ ਦਾ ਕੰਮ ਕਰ ਲੈਂਦੀ ਆ। ਤੁਸੀਂ ਤਾਂ ਘਰ ਬਾਰੇ ਫਿਰ ਸੋਚਦੇ ਨਹੀਂ ਪਏ, ਇਕੱਲੀ ਧੀ ਬਾਰੇ ਹੀ ਸੋਚਦੇ ਪਏ ਹੋ ਨਾ। ਇਹ ਸਿਰਫ ਬਹਾਨੇ ਆ ਤੁਹਾਡੇ, ਆ ਜਿਹੜੀਆਂ ਤੁਸੀਂ ਗੱਲਾਂ ਹੁਣ ਕਰ ਰਹੇ ਹੋ ਵੀ ਮੈਂ ਤਾਂ ਜੰਨਤ ਬਾਰੇ ਕਹਿ ਰਹੀ ਆ ਵੀ ਜੰਨਤ ਛੋਟੀ ਸੀਗੀ। ਇੱਕ ਨਾ ਫੀਲਿੰਗ ਸਮਝ ਲਈਦੀ ਹੁੰਦੀ ਆ ਕਿ ਮੇਰੀ ਮਾਂ ਗਿਰੀ ਸੀਗੀ ਵੀ ਉਹ ਰੋਟੀ ਬਣਾਉਣ ਜੋਗੀ ਨਹੀਂ ਸੀ। ਮੈਂ ਤਾਂ ਇਹੀ ਕਿਹਾ ਸੀ ਨਾ ਵੀ 4 ਦਿਨ ਲਾ ਆਉਂਦੀ ਆ, ਪਰ ਤੁਸੀਂ ਕਿਹਾ ਨਹੀਂ, ਆਪੇ ਕਰ ਲੈਣਗੇ। ਸਮਝ ਲਈਦਾ ਹੁੰਦਾ, ਹਰ ਇੱਕ ਦਾ ਦੁੱਖ ਓਡਾ ਹੀ ਵੱਡਾ ਹੁੰਦਾ ਹੈ। ਪਰ ਮੰਮੀ, ਮੈਂ ਇੰਨਾ ਦੇਖ ਲਿਆ ਕਿ ਅੱਜ ਵੀ ਤੁਸੀਂ ਆਪਣੀ ਗਲਤੀ ਨਹੀਂ ਮੰਨਦੇ ਪਏ, ਉਲਟਾ ਨਾ ਜੰਨਤ ਦਾ ਨਾਮ ਲੈ ਕੇ ਪਰਦਾ ਪਾਉਂਦੇ ਪਏ ਜੇ ਵੀ ਜੰਨਤ ਛੋਟੀ ਸੀਗੀ। ਅੱਛਾ ਅੰਮੀ, ਇੱਕ ਗੱਲ ਦੱਸੋ, ਅੱਜ ਜਦੋਂ ਤੁਹਾਡੀ ਬਾਂਹ ਟੁੱਟੀ ਹੈ ਤੇ ਦੀਦੀ ਆਏ ਸੀ ਨਾ ਪਤਾ ਲੈਣ? ਜੇ ਉਹਨਾਂ ਦੀ ਸੱਸ ਨਾ ਆਉਣ ਦਿੰਦੀ ਫੇਰ? ਉਦੋਂ ਤਾਂ ਉਹ 2 ਦਿਨ ਰਹਿ ਕੇ ਵੀ ਗਏ ਆ ਸਗੋਂ ਕਿ ਮੇਰੀ ਮਾਂ ਦੀ ਬਾਂਹ ਟੁੱਟੀ ਹੈ। ਕੀਤਾ ਭਾਵੇਂ ਇੱਥੇ ਕੋਈ ਕੰਮ ਨਹੀਂ ਦੀਦੀ ਨੇ, ਪਰ ਤੁਹਾਡੇ ਕੋਲ ਤਾਂ ਬੈਠੇ ਸੀ ਨਾ ਆ ਕੇ। ਚਲੋ ਮੰਮੀ, ਮੈਂ ਤਾਂ ਨੂੰਹ ਆ, ਮੈਂ ਤਾਂ ਝੁਕ ਹੀ ਜਾਣਾ। ਨਾਲੇ ਮੇਰੇ ਮਾਂ ਪਿਓ ਨੇ ਨਾ ਇਹੋ ਜਿਹੇ ਸੰਸਕਾਰ ਨਹੀਂ ਦਿੱਤੇ ਕਿ ਮੈਂ ਨਾ ਕੋਈ ਕੰਮ ਕਰਾਂ। ਸਵੇਰੇ ਤਾਂ ਮਾੜਾ ਜਿਹਾ ਤੁਹਾਡੀ ਗਲਤੀ ਦਾ ਅਹਿਸਾਸ ਕਰਾਉਣਾ ਸੀਗਾ। ਬਾਕੀ ਰਹੀ ਰਾਤ ਦੇ ਖਾਣੇ ਦੀ ਗੱਲ, ਬਾਕੀ ਟਾਈਮ ਵੀ ਮੈਂ ਹੀ ਬਣਾ ਕੇ ਭੇਜੂੰਗੀ, ਕੋਈ ਨਾ, ਤੁਸੀਂ ਫਿਕਰ ਨਾ ਕਰੋ।
ਬਬਲੀ, ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀਗਾ। ਅੱਜ ਜਦੋਂ ਤੂੰ ਮੈਨੂੰ ਅਹਿਸਾਸ ਕਰਾਇਆ ਨਾ, ਜੇ ਮੇਰੀ ਬਾਂਹ ਟੁੱਟੀ ਤੇ ਉਹਦੀ ਸੱਸ ਮੇਰੀ ਧੀ ਨੂੰ ਨਾ ਦਿੰਦੀ ਤਾਂ ਮੇਰੇ ਦਿਲ ਤੇ ਕੀ ਬੀਤਣੀ ਸੀਗੀ। ਚੱਲ ਬਬਲੀ, ਮੇਰੀ ਗਲਤੀ ਸੀ, ਮੈਂ ਤੇਰੇ ਕੋਲ ਮਾਫੀ ਮੰਗਦੀ ਹਾਂ। ਅੱਗੇ ਤੋਂ ਕਦੀ ਤੂੰ ਪੇਕੇ ਜਾਣਾ ਨਾ, ਕਦੀ ਨਹੀਂ ਮੇਰੇ ਕੋਲ ਪੁੱਛ ਕੇ ਜਾਣਾ, ਮੈਨੂੰ ਦੱਸ ਕੇ ਜਾਣਾ ਕਿ ਮੰਮੀ, ਮੈਂ ਜਾ ਰਹੀ ਹਾਂ। ਚੱਲ ਮੇਰੀ ਧੀ, ਕਰ ਲੈ ਕੰਮ।
ਕੰਮ ਕੀ ਕਰਨਾ, ਰਾਤ ਦੀ ਰੋਟੀ ਦੀ ਤਿਆਰੀ ਕਰੂੰਗੀ ਜਿਹੜੀ ਦੀਦੀ ਵੱਲ ਲੈ ਕੇ ਜਾਣੀ ਆ। ਕੋਈ ਨਾ, ਤੁਸੀਂ ਫਿਕਰ ਨਾ ਕਰੋ।
ਆਏ ਮੇਰੀ ਸਿਆਣੀ ਧੀ।
ਆਪਣੇ ਘਰ ਦੀਆਂ ਜੜ੍ਹਾਂ ਨੂੰ ਮਜ਼ਬੂਤ ਰੱਖੋ, ਕਿਉਂਕਿ ਜੇ ਜੜ੍ਹਾਂ ਮਜ਼ਬੂਤ ਹੋਣ ਤਾਂ ਇਹਨਾਂ ਨੂੰ ਪੁੱਟ ਸੁੱਟਣਾ ਕਿਸੇ ਦੇ ਵੱਸ ਦੀ ਗੱਲ ਨਹੀਂ। ਲੋਕ ਤਾਂ ਤੁਹਾਡੇ ਘਰ ਦਾ ਤਮਾਸ਼ਾ ਬਣਾਉਣ ਨੂੰ ਤਿਆਰ ਬੈਠੇ ਨੇ, ਤੁਸੀਂ ਉਹਨਾਂ ਨੂੰ ਮੌਕਾ ਤਾਂ ਦਿਓ। ਤੇ ਇਹ ਮੌਕਾ ਪ੍ਰਸਤ ਲੋਕ ਤੁਹਾਡਾ ਜਲੂਸ ਕੱਢਣ। ਜੜ੍ਹਾਂ ਤਾਂ ਹੀ ਮਜ਼ਬੂਤ ਰਹਿੰਦੀਆਂ ਨੇ ਜੇ ਆਪਸੀ ਸੂਝ-ਬੂਝ ਨਾਲ ਰਿਸ਼ਤੇ ਨਿਭਾਏ ਜਾਣ। ਇੱਕ ਦੂਜੇ ਦੀਆਂ ਗਲਤੀਆਂ ਨੂੰ ਗਲਤਫਹਿਮੀਆਂ ਵਿੱਚ ਤਬਦੀਲ ਨਾ ਹੋਣ ਦਿਓ, ਸਗੋਂ ਪਿਆਰ ਨਾਲ ਗਲਤੀ ਦਾ ਅਹਿਸਾਸ ਕਰਾਓ, ਤਾਂ ਜੋ ਰਿਸ਼ਤੇ ਵਿੱਚ ਕਿਸੇ ਤਰ੍ਹਾਂ ਦੀ ਕੜਵਾਹਟ ਤੇ ਤਰੇੜ ਨਾ ਆ ਜਾਵੇ। ਰੁਕੋ, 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 ਰੁਕੋ। ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ।